Amritpal Mehron ਦੀ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਧਮਕੀ ਸਾਹਮਣੇ ਆਈ ਹੈ। ਦੀਪਕ ਲੂਥਰਾ ਨੂੰ ਵੀ ਸਿੱਧੀ ਧਮਕੀ ਦਿੱਤੀ ਗਈ ਹੈ। ਕਿਹਾ ਹੈ ਕਿ ਕੱਲੀ ਬਠਿੰਡਾ 'ਚ ਪਾਰਕਿੰਗ ਨਹੀਂ ਹੈ, ਪਾਰਕਿੰਗਾਂ ਹੋਰ ਵੀ ਨੇ। ਤਾਂ ਅੰਮ੍ਰਿਤਪਾਲ ਮਹਿਰੋਂ ਜੋ ਮਾਸਟਰਮਾਈਂਡ ਹੈ Kamal Kaur Bhabhi ਦੇ ਕਤਲकांड ਦਾ, ਹੁਣ ਇੱਕ ਹੋਰ ਧਮਕੀ social media influencer Deepak Luthra ਨੂੰ ਦਿੱਤੀ ਗਈ ਹੈ। ਸਿੱਧੀ ਧਮਕੀ ਅੰਮ੍ਰਿਤਪਾਲ ਮਹਿਰੋਂ ਨੇ ਦਿੱਤੀ ਹੈ ਕਿ ਪਾਰਕਿੰਗ ਸਿਰਫ ਬਠਿੰਡਾ 'ਚ ਨਹੀਂ ਹੈ, ਪਾਰਕਿੰਗਾਂ ਹੋਰ ਵੀ ਨੇ, ਜ਼ਰੂਰੀ ਨਹੀਂ ਹਰ ਵਾਰ ਡੈੱਡ ਬੋਡੀ ਮਿਲੇ ਹੀ ਮਿਲੇ। ਮਹਿਰੋਂ ਦੇ ਵੱਲੋਂ ਸਿੱਧੇ ਤੌਰ ਤੇ ਚੁਣੌਤੀ ਦੇ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਸਾਡਾ ਨਿੱਜੀ ਵੈਰ ਨਹੀਂ ਹੈ, ਪਰ ਲੱਚਰਤਾ ਦਾ ਹੱਕ ਨਹੀਂ ਹੈ। ਜਿਨ੍ਹਾਂ ਦੀਆਂ ਵੀਡੀਓਜ਼ ਸ਼ੋਅ ਹੋ ਰਹੀਆਂ ਨੇ, ਉਹਨਾਂ ਦੇ ਘਰੇ ਮੈਂ ਖੁਦ ਜਾਵਾਂਗਾ। ਮਹਿਰੋਂ ਨੇ ਕਿਹਾ ਕਿ ਇੱਕ ਵਾਰ ਪਿਆਰ ਨਾਲ ਸਮਝਾਵਾਂਗਾ, ਬਾਅਦ ਦੇ ਵਿੱਚ ਪਟਾਕੇ ਪੈਣਗੇ। ਨਿਮਰਤਜੀਤ ਤੇ ਜਸਪ੍ਰੀਤ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਮਹਿਰੋਂ ਨੇ ਕਿਹਾ ਕਿ ਜਿਹੜੇ ਕਹਿੰਦੇ ਆ ਕਿ ਅਸੀਂ ਤਾਂ ਲੱਚਰ ਵੀਡੀਓ ਬਣਵਾਵਾਂ ਬਣਾਵਾਂਗੇ ਹੀ, ਅਸੀਂ ਵੀ ਕਹਿ ਦੇਵਾਂਗੇ ਕਿ ਸਾਥੋਂ ਤਾਂ ਕਤਲ ਹੋ ਜਾਂਦਾ ਏ, ਮੇਰਾ ਭਾਵੇਂ ਐਨਕਾਊਂਟਰ ਹੋ ਜਾਵੇ ਪਰ ਮੈਂ ਲੱਚਰਤਾ ਫੈਲਾਉਣ ਨਹੀਂ ਦੇਣੀ। ਅੰਮ੍ਰਿਤਪਾਲ ਮਹਿਰੋਂ ਜੋ ਨਿਹੰਗ ਹੈ, nihang singh ਦੇ ਬਾਣੇ ਦੇ ਵਿੱਚ ਰਹਿੰਦਾ ਏ, ਇਸ ਤੋਂ ਪਹਿਲਾਂ ਵੀ ਉਸ ਤੇ ਪਰਚੇ ਦਰਜ ਨੇ। ਤੇ Kamal Kaur Bhabhi ਜਿਸ ਤੇ ਇਤਰਾਜ਼ਯੋਗ ਕੰਟੈਂਟ ਪਰੋਸਣ ਦੇ ਇਲਜ਼ਾਮ ਨੇ, ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਸਿੱਧੇ ਤੌਰ ਤੇ ਆਖ ਦਿੱਤਾ ਗਿਆ ਹੈ ਕਿ ਅਸੀਂ ਹੀ ਇਹ ਸੋਧਾ ਲਾਇਆ, ਅਸੀਂ ਹੀ ਇਹ ਕਤਲ ਕੀਤਾ ਹੈ। ਭਵਿੱਖ ਦੇ ਵਿੱਚ ਵੀ ਕਿਹਾ ਹੈ ਕਿ ਜਿਹੜੇ ਹੋਰ social media influencers ਨੇ, ਜਿਹੜੇ ਦੋਗਲੀ, ਜਿਹੜੇ ਡਬਲ ਮੀਨਿੰਗ ਗੱਲਾਂ ਕਰਦੇ ਨੇ, ਗਲਤ ਸ਼ਬਦਾਵਲੀ ਦਾ ਪ੍ਰਯੋਗ ਕਰਦੇ ਨੇ, ਇਤਰਾਜ਼ਯੋਗ ਸਮੱਗਰੀ, ਇਤਰਾਜ਼ਯੋਗ ਕੰਟੈਂਟ, ਵਲਗੈਰਿਟੀ ਫੈਲਾਉਂਦੇ ਨੇ ਇੰਸਟਾ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਨੂੰ ਧਮਕੀ ਦਿੱਤੀ ਹੈ ਕਿ ਇੱਕ ਵਾਰ ਤਾਂ ਅਸੀਂ ਪਿਆਰ ਨਾਲ ਸਮਝਾਵਾਂਗੇ, ਪਰ ਉਸ ਤੋਂ ਬਾਅਦ ਫਿਰ ਪਟਾਕੇ ਪੈਣਗੇ। ਸਿੱਧੇ ਤੌਰ ਤੇ ਚੈਲੰਜ ਕੀਤਾ ਜਾ ਰਿਹਾ। ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਕਿ ਭਾਵੇਂ ਉਸ ਦਾ ਐਨਕਾਊਂਟਰ ਹੋ ਜਾਵੇ ਪਰ ਉਹ ਲੱਚਰਤਾ ਫੈਲਾਉਣ ਵਾਲਿਆਂ ਨੂੰ ਬਖਸ਼ਿਆ ਬਖਸ਼ੇਗਾ ਨਹੀਂ।
ਗੱਲਾਂ ਬਾਤਾਂ ਕਰਦੇ ਆ, ਬੱਚਿਆਂ ਦੇ ਰੇਪ ਹੋਈ ਜਾਂਦੇ ਆ, ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆ। ਕੀ ਕਰਾਂਗੇ, ਨਸਲਾਂ ਖਤਮ ਹੋਈ ਜਾਂਦੀਆਂ। ਪਰ ਹੁਣ ਨਹੀਂ, ਬਹੁਤ ਪੰਜ ਚਾਰ ਸਾਲ ਇਹ ਕੁਛ ਹੀ ਦੇਖਿਆ। ਇਹਨੂੰ ਸਮਝਾਇਆ ਸੀਗਾ ਸਿੰਘਾਂ ਨੇ, ਪਰ ਨਹੀਂ ਸਮਝੀ। ਹੁਣ ਕੀ ਕਰੀਏ, ਕੋਈ ਨਾ, ਰਾਹ ਪੈ ਜਾਣਗੇ ਤੇ ਵਾਹ ਪੈ ਜਾਣਗੇ। ਹੁਣ ਪੰਜਾਬ 'ਚ ਜੇ ਮੈਂ ਵਿਚਰੂੰਗਾ ਨਾ, ਮੇਰੀਆਂ ਮੇਰੇ ਦੋ ਭਰਾ ਸੱਜੀਆਂ ਖੱਬੀਆਂ ਬਾਹਾਂ, ਭਾਈ ਜਸਪ੍ਰੀਤ ਸਿੰਘ ਜੀ ਤੇ ਨਿਮਰਜੀਤ ਸਿੰਘ ਜੀ, ਉਹ ਦੋਨੇ ਅਰੈਸਟ ਹੋਏ ਨੇ, ਕੇਸ ਦਰਜ ਹੋਇਆ ਵਿਆ। ਮੈਂ ਮੈਂ ਹਜੇ ਵੇਖਣਾ ਆਪਣੇ ਬਾਰੇ। ਤੇ ਜੇ ਮੈਂ ਹੁਣ ਪੰਜਾਬ 'ਚ ਵਿਚਰੂੰਗਾ, ਕਿਸੇ ਗੱਲ ਨਾਲ ਹੀ ਵਿਚਰੂੰਗਾ, ਐ ਪਹਿਲੋਂ ਵਾਂਗੂ ਨਹੀਂ ਵੀ ਮੈਨੂੰ ਤੁਸੀਂ ਐਂ ਤੁਰਿਆ ਫਿਰਿਆ ਵੇਖੋਗੇ। ਜਿਨ੍ਹਾਂ ਦੇ ਮੈਂ ਨਾਂ ਲਊਂਗਾ ਉਹਨਾਂ ਨੂੰ ਮੈਂ ਛੱਡਣਾ ਚਾਹੁੰਦਾ ਹਜੇ ਵੀ। ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈੱਡ ਬੋਡੀ ਵੀ ਮਿਲੇ।
ਸਮਝ ਗਏ? ਇਹ ਪੁਲਿਸ ਦੀ ਕਾਰਵਾਈ ਦਾ ਹਿੱਸਾ, ਪੁਲਿਸ ਕਰ ਰਹੀ ਆ, ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ, ਸ਼ੱਕ ਨਹੀਂ ਹੈ। ਅਸੀਂ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਹਾਂ, ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਹਾਂ। ਅਸੀਂ ਕੋਈ ਕਿਸੇ ਭੱਜ ਨੱਠ 'ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਗਈ, ਸਾਡੇ ਬੰਦਿਆਂ ਦੇ ਨਾਂ ਆ ਗਏ ਤੇ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬੁਲਾਤਾ ਤੇ ਜੇ ਉਹਨਾਂ ਨੂੰ ਕੋਈ ਸਜ਼ਾ ਮਿਲ ਮਿਲ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਸ਼ਾਇਦ ਮੈਨੂੰ ਵੀ ਜਾਣਾ।
ਤਾਂ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਸਿੱਧੇ ਤੌਰ ਤੇ ਚੁਣੌਤੀ ਦਿੱਤੀ ਜਾ ਰਹੀ ਹੈ, ਚੈਲੰਜ ਕੀਤਾ ਜਾ ਰਿਹਾ ਹੈ ਇਨਫਲੂਐਂਸਰਸ ਨੂੰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵਲਗੈਰਿਟੀ ਫੈਲਾ ਰਹੇ ਨੇ। ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਕਿ ਜ਼ਰੂਰੀ ਨਹੀਂ ਹਰ ਵਾਰ ਡੈੱਡ ਬੋਡੀ ਮਿਲੇ, ਕਿ ਕਈ ਵਾਰ ਡੈੱਡ ਬੋਡੀ ਵੀ ਨਹੀਂ ਮਿਲਦੀ। ਤਾਂ ਸਿੱਧੇ ਤੌਰ ਤੇ ਇਹ ਕਹਿਣਾ ਚਾਹੁੰਦੇ ਨੇ ਕਿ ਕਤਲ ਕਰਨ ਤੋਂ ਬਾਅਦ ਲਾਸ਼ ਨੂੰ ਵੀ ਖੁਰਦ-ਬੁਰਦ ਕਰ ਦਿੱਤਾ ਜਾਂਦਾ ਹੈ ਤੇ ਕੋਈ ਕਲੂ ਵੀ ਪੁਲਿਸ ਨੂੰ ਨਹੀਂ ਮਿਲੇਗਾ। ਅਜਿਹੀ ਧਮਕੀ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਸਿੱਧੇ ਤੌਰ ਤੇ ਲਾਈਵ ਹੋ ਕੇ ਦਿੱਤੀ ਜਾ ਰਹੀ ਹੈ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਕਿ ਜਿਹੜੇ ਇੰਸਟਾ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਲੱਚਰਤਾ ਫੈਲਾ ਰਹੇ ਨੇ, ਉਹਨਾਂ ਨੂੰ ਸਿੱਧੀ ਧਮਕੀ। ਦੀਪਕ ਲੂਥਰਾ ਨੂੰ ਵੀ ਸਿੱਧੀ ਧਮਕੀ ਦਿੱਤੀ ਹੈ ਕਿ ਜੇਕਰ ਕੋਈ ਅਜਿਹਾ ਕਰੇਗਾ, ਇੱਕ ਵਾਰ ਤਾਂ ਜ਼ਰੂਰ ਪਿਆਰ ਨਾਲ ਸਮਝਾਵਾਂਗੇ, ਕਿਉਂਕਿ ਸਾਡਾ ਕਿਸੇ ਦੇ ਨਾਲ ਨਿੱਜੀ ਵੈਰ ਨਹੀਂ ਹੈ, ਪਰ ਅਸੀਂ ਲੱਚਰਤਾ ਦੇ ਸਖਤ ਖਿਲਾਫ ਹਾਂ। ਉਹਨਾਂ ਨੇ ਕਿਹਾ ਕਿ ਜਿਹੜੇ ਵੀਡੀਓਜ਼ ਪਾ ਰਹੇ ਨੇ, ਇਸ ਵੇਲੇ ਅਜਿਹਾ ਕੰਟੈਂਟ ਪਾ ਰਹੇ ਨੇ, ਉਹਨਾਂ ਦੇ ਘਰ ਮੈਂ ਖੁਦ ਜਾਵਾਂਗਾ।
ਦੋ ਢਾਈ ਮਹੀਨੇ ਪਹਿਲਾਂ ਜਿਹੜੀ ਉਹ ਬੀਬੀ ਇੱਕ ਦੀਪਿਕਾ ਲੁਥਰਾ ਅੰਮ੍ਰਿਤਸਰ ਤੋਂ, ਉਹਨੂੰ ਸਮਝਾਇਆ ਸੀ ਨਾ, ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ, ਜਿਹੜੇ ਬੰਦੇ ਰਾਜੀਨਾਮੇ ਨੂੰ ਆਏ ਸੀ, ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ। ਤੁਸੀਂ ਤਾਂ ਕਹਿੰਦੇ ਸੀ ਮਰਦਾਂ ਦੀ ਜ਼ਬਾਨ ਹੁੰਦੀ ਆ, ਤੁਸੀਂ ਮਰਦ ਕਾਹਦੇ ਹੋਏ ਹੋਏ? ਤੁਹਾਡੀ ਜ਼ਬਾਨ ਆ ਕੋਈ? ਕੱਲ੍ਹ ਤਾਂ ਤੁਸੀਂ ਸਾਡੇ ਤੋਂ ਮਾਫੀਆਂ ਮੰਗ ਕੇ ਗਏ ਆ, ਪੈਰੀਂ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ, ਆਹ ਦੀਪਿਕਾ ਲੁਥਰਾ ਜੀ ਪੈਰਾਂ 'ਚ ਡਿੱਗ ਡਿੱਗ ਮਰਦੀ ਸੀ ਵੀ ਬਾਬਾ ਜੀ ਮਾਫ ਕਰ ਦਿਓ। ਤੇ ਆਹ ਫੋਟੋਆਂ ਵੇਖਾ ਖਾ ਉਹਨਾਂ ਦੀਆਂ ਨਹੀਂ, ਆਹ ਵੀਡੀਓ ਉਹੀ ਨਹੀਂ। ਇਹ ਦੀਪਿਕਾ ਲੁਥਰਾ ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ। ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ। ਸਾਡਾ ਕਿਸੇ ਨਾਲ ਕੋਈ ਨਹੀਂ।